ਹੌਲੀ ਹੌਲੀ ਉਹ ਵੀ ਪਿੱਛੇ ਹਟ ਗਏ, ਉਹ ਵੀ ਰੋਟੀ ਪਾਣੀ ਦੇਣੋਂ ਹਟ ਗਏ। ਫਿਰ ਇਹ ਚੌਂਕ 'ਚ ਹੀ ਰਹਿਣ ਲੱਗ ਗਿਆ ਉੱਥੇ। ਫਿਰ ਇਹ ਪੰਜ ਛੇ ਸਾਲ ਚੌਂਕ ਦੇ ਵਿੱਚ ਹੀ ਸੌਂਦਾ ਰਿਹਾ। ਕੇਸ ਦਾੜੀ ਵੀ ਕਟਾਤਾ, ਅਪਸੈਟ ਇੰਨਾ ਜ਼ਿਆਦਾ ਹੋ ਗਿਆ ਸੀ, ਪੈਰ ਤੇ ਜ਼ਖਮ ਹੋ ਗਿਆ, ਸੱਟ ਲੱਗ ਗਈ। ਵੀ ਮੇਰਾ ਜੇਠ ਜਾਂ ਮੇਰਾ ਸਹੁਰਾ ਫਿਰ ਉਹਨੂੰ ਕੁੱਟਦੇ ਮਾਰਦੇ ਭਜਾ ਦਿੰਦੇ ਆ। ਇਹ ਮੋਢੇ ਤੇ, ਬਾਹਾਂ ਤੇ, ਛਾਤੀ ਤੇ, ਇੱਥੇ ਸਾਰੇ। ਇਹਨਾਂ ਦੀ ਵਾਈਫ ਦਾ ਨਾਂ ਭੋਲੀ ਆ। ਇਹਨੇ ਸਾਰੇ ਬਾਡੀ ਦੇ ਉੱਤੇ ਆਪਣੀ ਵਾਈਫ ਦੇ ਨਾਮ ਲਿਖੇ ਹੋਏ ਆ। ਆਪਣੀ ਵਾਈਫ ਨੂੰ ਇੰਨਾ ਪੂਜਦਾ ਸੀਗਾ, ਭੋਲੀ ਮਾਤਾ ਦੀ ਜੈ, ਭੋਲੀ ਮਾਤਾ ਦੀ ਜੈ। ਮਤਲਬ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਰਤਨਦੀਪ ਵੀਰਾ ਸਾਡੇ ਕੋਲੇ ਦੋ ਹਜ਼ਾਰ ਸੋਲਾਂ ਤੋਂ ਰਹਿ ਰਿਹਾ। ਅਸੰਧ ਤੋਂ, ਕਰਨਾਲ ਤੋਂ ਵੀਰੇ ਨੂੰ ਲੈ ਕੇ ਆਏ ਸੀਗੇ। ਕੇਸ ਦਾੜੀ ਕੱਟੇ ਹੋਏ ਸੀ ਬਾਈ ਦੇ, ਬਹੁਤ ਹੀ ਮਾੜੇ ਹਾਲਾਤ ਸੀ ਉਦੋਂ ਵੀਰੇ ਦੇ। ਗ੍ਰੰਥੀ ਸਿੰਘ ਦਾ ਬੇਟਾ, ਭਰਾ ਵੀ ਗ੍ਰੰਥੀ ਸਿੰਘ ਆ, ਭੈਣਾਂ ਵੀ ਗੁਰਮੁਖੀ ਦੀਆਂ ਟੀਚਰ ਆ। ਵਿਆਹ ਹੋਇਆ ਸੀ ਚਮਕੌਰ ਸਾਹਿਬ, ਬੱਚੇ ਆ ਦੋ। ਬਸ ਕੁਝ ਜ਼ਿੰਦਗੀ 'ਚ ਐਸੇ ਹਾਲਾਤ ਬਣੇ, ਵਾਈਫ ਤੋਂ ਵੀ ਅਲੱਗ ਹੋ ਗਿਆ। ਉਸ ਤੋਂ ਬਾਅਦ ਕਰਨਾਲ ਅਸੰਧ ਦੋ ਭੈਣਾਂ ਵਿਆਹੀਆਂ ਹੋਈਆਂ ਸੀ ਇਹਦੀਆਂ, ਬਸ ਉੱਥੇ ਉਹਨਾਂ ਦੇ ਘਰੇ ਜਾਂਦਾ ਸੀ ਰੋਟੀ ਖਾਣ। ਹੌਲੀ ਹੌਲੀ ਉਹ ਵੀ ਪਿੱਛੇ ਹਟ ਗਏ, ਉਹ ਵੀ ਰੋਟੀ ਪਾਣੀ ਦੇਣੋਂ ਹਟ ਗਏ। ਫਿਰ ਇਹ ਚੌਂਕ 'ਚ ਹੀ ਰਹਿਣ ਲੱਗ ਗਿਆ ਉੱਥੇ। ਫਿਰ ਇਹ ਪੰਜ ਛੇ ਸਾਲ ਚੌਂਕ ਦੇ ਵਿੱਚ ਹੀ ਸੌਂਦਾ ਰਿਹਾ। ਕੇਸ ਦਾੜੀ ਵੀ ਕਟਾਤਾ, ਅਪਸੈਟ ਇੰਨਾ ਜ਼ਿਆਦਾ ਹੋ ਗਿਆ ਸੀ, ਪੈਰ ਤੇ ਜ਼ਖਮ ਹੋ ਗਿਆ, ਸੱਟ ਲੱਗ ਗਈ। ਤਾਂ ਫਿਰ ਇਹਦੀ ਛੋਟੀ ਭੈਣ ਨੇ ਸਾਨੂੰ ਫੋਨ ਕੀਤਾ, ਕਹਿੰਦੇ ਵੀਰੇ ਵੀ ਮੈਂ ਗੁਰਮੁਖੀ ਦੀ ਟੀਚਰ ਆ, ਮੈਨੂੰ ਗੁਰਮੁਖੀ ਮੇਰੇ ਵੀਰੇ ਨੇ ਸਿਖਾਈ ਆ, ਪਰ ਹੁਣ ਜਦੋਂ ਮੈਂ ਆਪਣੇ ਵੀਰੇ ਨੂੰ ਏਦਾਂ ਸੜਕਾਂ ਤੇ ਰੁਲਦਾ ਦੇਖਦੀ, ਜੇ ਸਾਡੇ ਘਰੇ ਵੀ ਆ ਜਾਂਦਾ ਰੋਟੀ ਖਾਣ, ਵੀ ਮੇਰਾ ਜੇਠ ਜਾਂ ਮੇਰਾ ਸਹੁਰਾ ਫਿਰ ਉਹਨੂੰ ਕੁੱਟਦੇ ਮਾਰਦੇ ਭਜਾ ਦਿੰਦੇ ਆ, ਵੀ ਸਾਨੂੰ ਰੋਟੀ ਖਵਾਉਣ ਦਾ ਵੀ ਹੁਕਮ ਨਹੀਂ ਉਹਨੂੰ। ਫਿਰ ਸਾਡੇ ਟੀਮ ਦਾ ਮੈਂਬਰ ਅੰਬਾਲੇ ਤੋਂ ਵੀਰਾ gurpreet singh, ਫਿਰ ਅਸੀਂ ਉਹਦੀ ਡਿਊਟੀ ਲਾਈ ਵੀ ਵੀਰੇ ਤੂੰ ਅਸੰਧ ਤੋਂ, ਕਰਨਾਲ ਤੋਂ ਰਤਨਦੀਪ ਵੀਰੇ ਨੂੰ ਨਾਲ ਜਾ ਕੇ ਲੈ ਆ। ਫਿਰ ਇਹਨਾਂ ਦੀ ਭੈਣ ਤੇ ਸਾਡਾ ਟੀਮ ਦਾ ਮੈਂਬਰ ਗੁਰਪ੍ਰੀਤ ਇਹਨੂੰ ਵੀਰੇ ਨੂੰ ਲੈ ਕੇ ਆਇਆ ਦੋ ਹਜ਼ਾਰ ਸੋਲਾਂ ਚ। ਅਸੀਂ ਉਦੋਂ ਬਾਰਨਹਾੜੇ ਟੈਂਟ ਲਾ ਕੇ, ਤੰਬੂ ਲਾ ਕੇ, ਤਰਪਾਲਾਂ 'ਚ ਰਹਿੰਦੇ ਸੀ। ਫਿਰ ਰਤਨਦੀਪ ਵੀਰਾ ਠੀਕ ਹੋਣ ਲੱਗਿਆ, ਕੇਸ ਦਾੜਾ ਪ੍ਰਕਾਸ਼ ਹੋ ਗਿਆ। ਜਨਮ ਤੋਂ ਹੀ ਗ੍ਰੰਥੀ ਸਿੰਘ ਦਾ ਬੇਟਾ ਹੋਣ ਕਰਕੇ ਗੁਰੂ ਘਰ 'ਚ ਹੀ ਜਨਮ ਹੋਇਆ ਸੀ ਵੀਰੇ ਦਾ। ਗੁਰਬਾਣੀ ਦੀ ਇੰਨੀ ਜ਼ਿਆਦਾ ਨੌਲੇਜ ਆ ਵੀਰੇ ਨੂੰ, ਕੀਰਤਨ ਇੰਨਾ ਸੋਹਣਾ ਕਰਦਾ ਵੀਰਾ, ਆਵਾਜ਼ ਇੰਨੀ ਜ਼ਿਆਦਾ ਰਸ ਭਿੰਨੀ ਆ ਬਾਈ ਦੀ, ਮੰਤਰ ਮੁਗਧ ਕਰ ਦਿੰਦਾ ਜਦੋਂ ਸ਼ਬਦ ਲਾਉਂਦਾ, ਕੀਰਤਨ ਕਰਦਾ ਬਾਈ। ਤੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਤੱਕ ਕਰੀਬ ਨੌਂ ਸਾਲ ਹੋ ਗਿਆ ਸਫ਼ਰ ਸਾਡੇ ਕੋਲੇ ਵੀਰੇ ਨੂੰ। ਕੀਰਤਨੀਆ ਸਿੰਘ ਦੀ ਸੇਵਾ ਨਿਭਾ ਰਿਹਾ ਵੀਰਾ, ਪਾਠ ਕਰਨਾ ਗੁਰਦੁਆਰਾ ਸਾਹਿਬ ਦੇ ਵਿੱਚ। ਇਹਦੇ ਬੱਚਿਆਂ ਨਾਲ ਵੀ ਸੰਪਰਕ ਹੋ ਗਿਆ ਸੀ, ਇਹਦਾ ਵਾਈਫ ਵੀ ਇਹਦੀ ਮਿਲ ਗਈ ਸੀ ਆ ਕੇ ਇਹਨੂੰ, ਪਰ ਫਿਰ ਉਹ ਪਿੱਛੇ ਹਟ ਗਏ।
ਰਤਨਦੀਪ ਬਹੁਤ ਵਾਰ ਕੋਸ਼ਿਸ਼ ਕਰਦਾ ਰਿਹਾ ਆਪਣੀ ਵਾਈਫ ਕੋਲੇ ਜਾਣ ਨੂੰ। ਆਪਣੀ ਵਾਈਫ ਨੂੰ ਇੰਨਾ ਜ਼ਿਆਦਾ ਪਿਆਰ ਕਰਦਾ ਇਹ ਬੰਦਾ, ਇੰਨਾ ਜ਼ਿਆਦਾ ਅਟੈਚ ਆ। ਤੁਸੀਂ ਦੇਖੋ ਇਹਦੀ ਬਾਡੀ ਦੇ ਉੱਤੇ ਕਿੰਨੀਆਂ ਥਾਵਾਂ ਤੇ ਆਪਣੀ ਵਾਈਫ ਦੇ ਨਾਮ ਲਿਖੇ ਹੋਏ ਆ। ਇਹ ਮੋਢੇ ਤੇ, ਬਾਹਾਂ ਤੇ, ਛਾਤੀ ਤੇ, ਇੱਥੇ ਸਾਰੇ। ਇਹਨਾਂ ਦੀ ਵਾਈਫ ਦਾ ਨਾਮ ਭੋਲੀ ਆ। ਇਹਨੇ ਸਾਰੇ ਬਾਡੀ ਦੇ ਉੱਤੇ ਆਪਣੀ ਵਾਈਫ ਦੇ ਨਾਮ ਲਿਖੇ ਹੋਏ ਆ। ਮੇਲਿਆਂ ਤੇ ਜਿਵੇਂ ਆਪਾਂ ਲਿਖਾ ਲੈਂਦੇ ਆ, ਉਵੇਂ ਇਹ ਜਦੋਂ ਸਾਨੂੰ ਮਿਲਿਆ ਸੀ, ਇਹ ਕਰੀਬ ਛੇ ਮਹੀਨੇ ਤਾਂ ਆਪਣੀ ਵਾਈਫ ਨੂੰ ਇੰਨਾ ਪੂਜਦਾ ਸੀਗਾ, ਭੋਲੀ ਮਾਤਾ ਦੀ ਜੈ, ਭੋਲੀ ਮਾਤਾ ਦੀ ਜੈ, ਮਤਲਬ ਇੰਨਾ ਜ਼ਿਆਦਾ ਆਪਣੀ ਵਾਈਫ ਨਾਲ ਅਟੈਚ ਸੀਗਾ। ਅਸੀਂ ਉਹ ਭੈਣ ਨੂੰ ਵੀ ਸੱਦਿਆ ਸੀ, ਉਹਨੂੰ ਸਮਝਾਇਆ ਵੀ ਸੀਗਾ, ਪਰ ਸ਼ਾਇਦ ਉਹਦੀ ਕੋਈ ਇਸ ਤੋਂ ਵੀ ਵੱਡੀ ਮਜਬੂਰੀ ਹੋਊਗੀ ਵੀ ਜਿਹੜੀ ਇੰਨੇ ਪਿਆਰ ਕਰਨ ਵਾਲੇ ਆਪਣੇ ਹਸਬੈਂਡ ਨੂੰ ਇਹਨਾਂ ਹਾਲਾਤਾਂ 'ਚ ਛੱਡ ਕੇ ਉਹ ਪਾਸੇ ਹੋ ਗਈ ਭੈਣ। ਤੇ ਹੁਣ ਰਤਨਦੀਪ ਵੀਰਾ ਘਰੇ ਜਾਂਦਾ, ਦੋ ਚਾਰ ਮਹੀਨਿਆਂ ਬਾਅਦ ਪੰਜ ਸੱਤ ਦਿਨ ਲਾ ਕੇ ਮੁੜ ਆਉਂਦਾ ਸਾਡੇ ਕੋਲੇ। ਸਮੇਂ-ਸਮੇਂ ਤੇ ਅਸੀਂ ਭੇਜਦੇ ਰਹਿੰਦੇ ਹਾਂ। ਹੁਣ ਇਹਦੇ ਫਾਦਰ ਸਾਹਿਬ ਬਿਮਾਰ ਨੇ, ਜਿਨ੍ਹਾਂ ਨੇ ਸਾਰੀ ਉਮਰ ਗੁਰੂ ਘਰ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾਈ। ਹੁਣ ਬਜ਼ੁਰਗ ਹੋ ਗਿਆ ਸਰੀਰ। ਭਰਾ, ਤੁਹਾਡਾ ਭਰਾ ਕਿੱਥੇ ਗੁਰਦੁਆਰਾ ਸਾਹਿਬ 'ਚ?
ਹੁਣ ਅਮਰੀਕਾ ਚਲੇ ਗਏ ਉਹ।
ਅਮਰੀਕਾ ਚਲਾ ਗਿਆ ਹੁਣ?
ਡਾਲੀ ਪੂਰਾ ਪਰਿਵਾਰ ਚਲੇ ਗਿਆ।
ਪਹਿਲਾਂ ਕਿੱਥੇ ਸੀ?
ਪਹਿਲੇ ਉੱਥੇ ਆਪਣਾ ਅਹ, ਅਸੰਧ ਹੀ ਹੁੰਦਾ ਸੀ।
ਅਸੰਧ ਹੀ ਸੀ ਗੁਰਦੁਆਰਾ ਸਾਹਿਬ, ਪ੍ਰੇਮ ਨਗਰ ਗੁਰਦੁਆਰਾ ਸਾਹਿਬ 'ਚ।
ਪ੍ਰੇਮ ਨਗਰ ਗੁਰਦੁਆਰਾ ਨਗਰ। ਹਾਂਜੀ।
ਤੇ ਹੁਣ ਬਾਪੂ ਬਜ਼ੁਰਗ ਹੋਣ ਕਰਕੇ ਇੱਥੋਂ ਵੀ ਇੱਕ ਦੋ ਵਾਰੀ ਸੱਦ ਕੇ ਇਲਾਜ ਕਰਾਇਆ ਬਾਪੂ ਦਾ, ਅਸੀਂ ਦਵਾਈ ਸ਼ੁਰੂ ਕਰਾਈ ਸੀ, ਪਰ ਦੂਰ ਪੈਂਦਾ, ਬਜ਼ੁਰਗ ਸਰੀਰ ਆ, ਨਹੀਂ ਆ ਹੁੰਦਾ। ਹੁਣ ਇਹ ਫਿਕਰ ਕਰਦਾ ਆਪਣੇ ਫਾਦਰ ਦੀ ਬਹੁਤ ਜ਼ਿਆਦਾ। ਇਹ ਚਾਹੁੰਦਾ ਵੀ ਮੈਂ ਆਪਣੇ ਫਾਦਰ ਦੇ ਨਾਲ ਰਹਾਂ ਜਾਂ ਉਹਦੀ ਮੈਂ ਸੇਵਾ ਕਰਾਂ। ਇਸ ਚੀਜ਼ ਦੀ ਕਾਫੀ ਜ਼ਿਆਦਾ ਟੈਨਸ਼ਨ ਲੈਂਦਾ ਵੀਰਾ। ਹੁਣ ਪਿਛਲੇ ਕੁਝ ਦਿਨਾਂ ਤੋਂ ਇਹ ਬਾਰ-ਬਾਰ ਕਹਿ ਰਿਹਾ ਸੀ ਵੀ ਮੈਂ ਜਾਣਾ, ਵੀ ਮੈਂ ਹੁਣ ਠੀਕ ਆ, ਮੈਂ ਜਾ ਕੇ ਆਪਣੇ ਪਿਤਾ ਜੀ ਦੇ ਨਾਲ ਰਹਿਣਾ ਚਾਹੁੰਦਾ, ਮੈਂ ਉਹਨਾਂ ਦੀ ਸੇਵਾ ਕਰਨਾ ਚਾਹੁੰਦਾ, ਵੀ ਮੈਂ ਇੱਥੇ ਰਹਿਣਾ ਨਹੀਂ ਹੁਣ। ਪਹਿਲਾਂ ਤਾਂ ਦੋ ਚਾਰ ਵਾਰੀ ਮੈਂ ਸਮਝਾਇਆ, ਪਰ ਫਿਰ ਇਹਦੇ ਵੀਰੇ ਦੀ ਗੱਲ ਸੁਣ ਕੇ ਮਨ ਨੂੰ ਲੱਗਿਆ ਵੀ ਠੀਕ ਆ, ਹੁਣ ਇਹ ਵੀਰਾ ਹੁਣ ਆਪਣੇ ਬਾਪ ਦੀ ਸੇਵਾ ਕਰ ਸਕਦਾ, ਇਹਦਾ ਵੀ ਫਰਜ਼ ਬਣਦਾ। ਜੇ ਛੋਟਾ ਭਰਾ ਬਾਹਰ ਚਲਿਆ ਗਿਆ ਅਮਰੀਕਾ, ਪਹਿਲਾਂ ਤਾਂ ਉਹ ਸੰਭੀ ਜਾਂਦਾ ਸੀ ਆਪਣੇ ਪਿਤਾ ਨੂੰ, ਹੁਣ ਇਹਦਾ ਫਰਜ਼ ਬਣਦਾ ਆਪਣੇ ਫਾਦਰ ਦੇ ਪ੍ਰਤੀ ਜਿਹੜਾ ਉਹਦੀ ਸੇਵਾ ਕਰਨ ਦਾ। ਤੇ ਇਹ ਵੀਰਾ ਅੱਜ ਕਰਨਾਲ ਅਸੰਧ ਚੱਲਿਆ ਵਾਪਸ ਆਪਣੇ ਘਰ, ਆਪਣੇ ਬਾਪ ਦੀ ਸੇਵਾ ਕਰਨ ਲਈ। ਤੇ ਬਿਲਕੁਲ ਠੀਕ ਪਿਛਲੇ ਸੱਤ ਅੱਠ ਸਾਲਾਂ ਤੋਂ ਵੀਰਾ ਕੀਰਤਨੀਆ ਸਿੰਘ ਦੀ, ਗ੍ਰੰਥੀ ਸਿੰਘ ਦੀ ਸੇਵਾ ਸਾਡੇ ਸੁਪਨਿਆਂ ਦੇ ਘਰ ਗੁਰੂ ਘਰ ਚ ਨਿਭਾ ਰਿਹਾ ਸੀ ਵੀਰਾ ਰਤਨਦੀਪ। ਅਰਦਾਸ ਕਰਿਓ, ਰਤਨਦੀਪ ਵੀਰਾ ਸਾਡਾ, ਇਹਨੇ ਬਹੁਤ ਤਨੋਂ ਮਨੋਂ ਸੇਵਾ ਕੀਤੀ ਆ ਵੀਰੇ ਨੇ ਇੱਥੇ ਸਾਡੇ ਨਾਲ। ਬਹੁਤ ਹੀ ਚੰਗੇ ਸੁਭਾਅ ਦਾ ਬੰਦਾ। ਕਈ ਵਾਰੀ ਬਾਪੂ ਨਿਸ਼ਾਨ ਸਿੰਘ ਜੀ ਨੇ ਸਾਡੇ, ਉਹ ਵੀ ਗ੍ਰੰਥੀ ਸਿੰਘ ਨੇ, ਉਹਨਾਂ ਨੂੰ ਥੋੜੀ ਐਂਜਾਈਟੀ ਦੀ ਪ੍ਰੋਬਲਮ ਆ, ਗੁੱਸਾ ਕਰ ਜਾਂਦੇ ਨੇ ਬਹੁਤ ਜ਼ਿਆਦਾ, ਯਾਨੀ ਕਿ ਉਹ ਕਈ ਵਾਰੀ ਬਾਪੂ ਨਾਲ ਵੀਰ ਨਾਲ ਗੁੱਸਾ ਵੀ ਕਰ ਜਾਂਦੇ ਸੀ। ਪਰ ਇਹ ਇੰਨਾ ਸਾਊ ਬੰਦਾ, ਇਹਨੇ ਕਦੇ ਵੀ ਮੋੜਵਾਂ ਜਵਾਬ ਨਹੀਂ ਦੇਣਾ, ਕਦੇ ਵੀ ਕਿਸੇ ਨੂੰ ਇਹਨੇ ਮਾੜਾ ਲਫ਼ਜ਼ ਨਹੀਂ ਬੋਲਣਾ। ਜ਼ਿੰਦਗੀ 'ਚ ਦੇਖੋ ਐਸੇ ਹਾਲਾਤ ਬਣਦੇ ਕਈ ਵਾਰੀ, ਇਹਦੇ ਦਿਮਾਗ 'ਚੋਂ ਠੀਕ ਨਾ ਹੋਣ ਕਰਕੇ, ਡਿਪਰੈਸ਼ਨ ਕਰਕੇ ਨਾ ਇਹਦੇ ਦਿਮਾਗ 'ਚ ਮਾੜੀਆਂ ਗੱਲਾਂ ਆਉਣ ਲੱਗ ਜਾਂਦੀਆਂ, ਗੰਦੇ ਖਿਆਲ ਆਉਣ ਲੱਗ ਜਾਂਦੇ। ਇੰਨਾ ਸਾਫ਼ ਦਿਲ ਦਾ ਬੰਦਾ, ਇਹਨੇ ਮੈਨੂੰ ਆ ਕੇ ਦੱਸਣਾ ਵੀ ਬਾਈ ਮੈਨੂੰ ਬਹੁਤ ਗੰਦੇ ਖਿਆਲ ਆ ਰਹੇ ਆ, ਵੀ ਮੈਨੂੰ ਕੋਈ ਦਵਾਈ ਚੇਂਜ ਕਰਾਓ। ਫਿਰ ਅਸੀਂ ਡਾਕਟਰ ਨਾਲ ਗੱਲ ਕਰਨੀ। ਫਿਰ ਮਤਲਬ ਕਈ ਵਾਰ ਇਹਨੇ ਮੇਰੇ ਨਾਲ ਇਹ ਜ਼ਿਕਰ ਕੀਤਾ, ਮੈਡੀਸਨ ਚੇਂਜ ਕਰਾਉਣੀ ਤਾਂ ਫਿਰ ਠੀਕ ਹੋ ਜਾਣਾ ਰਤਨਦੀਪ ਵੀਰੇ ਨੇ। ਤੇ ਅੱਜ ਰਤਨਦੀਪ ਵੀਰਾ ਆਪਣੇ ਘਰ ਚੱਲਿਆ। ਕਿਤੇ ਨਾ ਕਿਤੇ ਅਫਸੋਸ ਵੀ ਇਸ ਗੱਲ ਦਾ ਵੀ ਸਾਡਾ ਭਰਾ ਸਾਨੂੰ ਛੱਡ ਕੇ ਜਾ ਰਿਹਾ, ਤੇ ਕਿਤੇ ਨਾ ਕਿਤੇ ਇਸ ਗੱਲ ਦਾ ਸਕੂਨ ਵੀ ਆ ਵੀ ਇੰਨੀ ਦੁੱਖ ਤਕਲੀਫ, ਆਪ ਪੰਜ ਸਾਲ ਸੜਕਾਂ ਤੇ ਰਿਹਾ, ਪਰ ਅੱਜ ਆਪਣੇ ਬਾਪ ਦੀ ਸੇਵਾ ਕਰਨ ਚੱਲਿਆ। ਅੱਜ ਆਪਣੇ ਬਾਪ ਦੀ ਸੇਵਾ ਵਾਸਤੇ, ਸੰਭਾਲ ਵਾਸਤੇ ਇਹ ਵੀਰੇ ਦੇ ਮਨ 'ਚ, ਇਹਦੇ ਖਿਆਲ ਦੇ ਵਿੱਚ ਇਹ ਜਜ਼ਬਾ ਪੈਦਾ ਹੋਇਆ। ਤੇ waheguru ਕਿਰਪਾ ਕਰਨ ਇਹ ਵੀਰ ਆਪਣੇ ਫਾਦਰ ਸਾਹਿਬ ਦੀ ਸੇਵਾ ਕਰ ਸਕੇ, ਉਹਨਾਂ ਦੀ ਸੰਭਾਲ ਕਰ ਸਕੇ। ਠੀਕ ਹੈ ਰਤਨਦੀਪ, ਅਸੀਂ ਤਾਂ ਅਰਦਾਸ ਕਰਦੇ ਹਾਂ ਤੇਰੇ ਬੱਚੇ ਵੀ ਤੈਨੂੰ ਮਿਲ ਜਾਣ, ਹਨਾ? ਤੇ ਤੂੰ ਚਾਹੁੰਦਾ ਉਹਨਾਂ ਨੂੰ ਰਹਿਣਾ ਬੱਚਿਆਂ ਕੋਲੇ?
ਹੂੰ। ਹਾਂ, ਬੱਚੇ ਵੱਡੇ ਹੋ ਜਾਣਗੇ ਫਿਰ ਬੁਲਾ ਲੈਣ।
ਹੂੰ, ਆਉਣਗੇ ਉਹ ਕੋਈ ਨਾ ਤੇਰੇ ਕੋਲੇ ਹੌਲੀ ਹੌਲੀ ਨਾ, ਜਿਵੇਂ ਜਿਵੇਂ ਉਹ ਬਾਲਗ ਹੋਣਗੇ ਉਹਨਾਂ ਨੂੰ ਸਮਝ ਆਊਗੀ ਵੀ ਸਾਡਾ ਬਾਪ
ਹਾਂਜੀ ਹਾਂਜੀ। ਹੂੰ। ਹਾਂ, ਉਹ ਤਾਂ।
ਕੋਈ ਮਾੜਾ ਬੰਦਾ ਨਹੀਂ ਸੀਗਾ, ਹਨਾ?
ਹੂੰ।
ਤੇ ਫਿਰ ਉਹ ਆਉਣਗੇ ਤੇਰੇ ਕੋਲੇ, ਕੋਈ ਨਾ, ਫਿਕਰ ਨਾ ਕਰ। ਤੇ ਹੁਣ ਫਿਰ ਬਾਪ ਦੀ, ਪਿਤਾ ਜੀ ਦੀ ਸੇਵਾ ਕਰਨੀ ਹੈ ਜਾ ਕੇ।
ਹਾਂਜੀ ਹਾਂਜੀ।
ਠੀਕ ਆ। ਤੇ ਇੱਕ ਮੇਰੀ ਬੇਨਤੀ ਆ, ਦਵਾਈ ਇੱਥੋਂ ਚੱਲਣੀ ਹੈ ਤੇਰੀ, ਹਰ ਮਹੀਨੇ ਦਵਾਈ ਲੈਣ ਆਉਣਾ ਤੂੰ।
ਠੀਕ ਹੈ ਜੀ। ਠੀਕ ਹੈ।
ਠੀਕ ਆ? ਪੱਕਾ ਵਾਅਦਾ?
ਵਧੀਆ।
ਪ੍ਰੋਮਿਸ ਆ?
ਹਾਂ, ਪ੍ਰੋਮਿਸ ਹੈ।
ਠੀਕ ਆ। ਤੇ ਇੱਕ ਜਿਹੜੀ ਤੂੰ ਇੱਥੇ ਸੇਵਾ ਕੀਤੀ ਇੰਨਾ ਟਾਈਮ, ਉਹਦੇ ਸੰਬੰਧ ਦੇ ਵਿੱਚ ਤੇਰੀ ਪੱਚੀ ਸੌ ਰੁਪਈਆ ਪੈਨਸ਼ਨ ਮਹੀਨੇ ਦੀ ਇੱਥੋਂ ਲੱਗਣੀ ਆ। ਨਾਲੇ ਤਾਂ ਦਵਾਈ ਲੈ ਜਾ ਕਰੀ, ਨਾਲੇ ਪੱਚੀ ਸੌ ਰੁਪਈਆ ਪੈਨਸ਼ਨ ਲੈ ਜਾ ਕਰੀ ਆਪਦੀ।
ਠੀਕ ਹੈ।
ਠੀਕ ਆ? ਪੱਕੀ ਗੱਲ ਆ? ਠੀਕ ਆ। ਨਾਲੇ ਆਪਦੇ ਬਾਪੂ ਨੂੰ ਤੂੰ ਉਹਦੀ ਮਦਦ ਕਰ ਸਕਦਾ, ਹਨਾ?
ਹਾਂਜੀ ਹਾਂਜੀ।
ਠੀਕ ਆ ਬਾਈ, ਕੋਈ ਸਾਤੋਂ ਭੁੱਲ ਚੁੱਕ ਹੋ ਗਈ ਹੋਵੇ, ਗਲਤੀ ਹੋ ਗਈ ਹੋਵੇ, ਮਾਫ ਕਰੀਂ ਬਾਈ।
ਹਾਂਜੀ ਹਾਂਜੀ। ਨਹੀਂ ਨਹੀਂ, ਬਸ ਬਸ।
ਉਹ ਨਹੀਂ ਯਾਰ ਬਾਈ, ਤੂੰ ਗੁਰੂ ਦਾ ਸਿੰਘ ਆ, ਗੁਰੂ ਦਾ ਵਜ਼ੀਰ ਆ, ਗੁਰੂ ਦੇ ਘਰ ਦਾ ਸੇਵਾਦਾਰ ਆ।
ਠੀਕ ਹੈ।
ਠੀਕ ਆ ਬਾਈ?
ਹਾਂ, ਠੀਕ ਹੈ ਜੀ।
ਖੁਸ਼ ਜਾ ਕਾਹਤੋਂ ਨਹੀਂ ਗਾ?
ਹਾਂਜੀ ਹਾਂਜੀ।
ਖੁਸ਼ ਕਾਹਤੋਂ ਨਹੀਂ?
ਨਹੀਂ, ਖੁਸ਼ ਹਾਂ ਮੈਂ।
ਹਾਂ, ਹੱਸਦਾ ਪਿਆ ਫਿਰ।
ਖੁਸ਼ ਹਾਂ। ਨਹੀਂ, ਖੁਸ਼ ਹਾਂ।
ਠੀਕ ਆ, ਡੈਡੀ ਦੀ ਸੇਵਾ ਕਰਨੀ ਹੈ ਜਾ ਕੇ, ਠੀਕ ਆ।
ਹਾਂਜੀ ਹਾਂਜੀ।
ਹੂੰ, ਠੀਕ।